ਨਵੇਕਲੀ ਪਹਿਲ, ਸਰਦਾਰ ਅਮਰਜੀਤ ਸਿੰਘ ਚਾਹਲ ਪਰਿਵਾਰ ਨੇ ਰਾਮਾ ਮੰਡੀ ਵਿੱਚ ਲਗਾਇਆ ਬੂਟਿਆਂ ਦਾ ਲੰਗਰ। ਲੋਕਾਂ ਦਿਖਾਇਆ ਉਤਸ਼ਾਹ, ਆਪਣੇ ਆਪਣੇ ਘਰਾਂ 'ਚ ਲੈ ਕੇ ਗਏ ਬੂਟੇ। ਇੱਕ ਰੁੱਖ ਸੌ ਸੁੱਖ ਦੇ ਫਲਸਫੇ ਤੇ ਚੱਲ ਕੇ ਹੀ ਦੇਸ਼ ਤੇ ਪੰਜਾਬ ਦੇ ਵਾਤਾਵਰਣ ਨੂੰ ਬਚਾਇਆ ਜਾ ਸਕਦਾ ਹੈ। ਅਮਰਜੀਤ ਸਿੰਘ ਚਾਹਲ। ਆਪਣੀ ਧਾਰਮਿਕ ਗਾਇਕੀ ਰਾਹੀਂ ਹਰੇਕ ਨੂੰ ਕੀਲ ਲੈਣ ਵਾਲੀ ਅਜ਼ੀਮ ਸ਼ਖਸੀਅਤ ਸਰਦਾਰ ਅਮਰਜੀਤ ਸਿੰਘ ਚਾਹਲ ਪਰਿਵਾਰ ਨਿਊ ਦਸ਼ਮੇਸ਼ ਨਗਰ ਨੇ ਧੰਨ ਧੰਨ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਤੇ ਨਿਵੇਕਲੀ ਪਹਿਲ ਕਰਕੇ ਅੱਜ ਜਲੰਧਰ ਹੁਸ਼ਿਆਰਪੁਰ ਰਾਮਾ ਮੰਡੀ 'ਚ ਬੂਟਿਆਂ ਦਾ ਲੰਗਰ ਲਗਾਇਆ। ਰੋਡ ਤੇ ਆਉਂਦੇ ਜਾਂਦੇ ਰਾਹਗੀਰਾਂ ਨੇ ਪੂਰਾ ਉਤਸ਼ਾਹ ਦਿਖਾਇਆ ਤੇ ਆਪਣੇ ਆਪਣੇ ਘਰ ਨੂੰ ਬੂਟੇ ਲੈ ਕੇ ਗਏ। ਉੱਥੇ ਬੂਟੇ ਲੈ ਰਹੇ ਲੋਕਾਂ ਦਾ ਕਹਿਣਾ ਸੀ ਕਿ ਅਮਰਜੀਤ ਸਿੰਘ ਚਾਹਲ ਪਰਿਵਾਰ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਅਮਰਜੀਤ ਸਿੰਘ ਚਾਹਲ ਹੁਰਾਂ ਫੋਕਸ ਪੰਜਾਬੀ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇੱਕ ਰੁੱਖ ਸੌ ਸੁੱਖ ਦੇ ਫਲਸਫੇ ਤੇ ਚੱਲ ਕੇ ਹੀ ਦੇਸ਼ ਅਤੇ ਪੰਜਾਬ ਦੇ ਵਾਤਾਵਰਣ ਨੂੰ ਬਚਾਇਆ ਜਾ ਸਕਦਾ ਹੈ। ਉਹਨਾਂ ਸਰਕਾਰਾਂ ਤੇ ਆਵਾਮ ਨੂੰ ਅਪੀਲ ਕੀਤੀ ਕਿ ਜੇਕਰ ਅਸੀਂ ਪੰਜਾਬ ਜਾਂ ਦੇਸ਼ ਨੂੰ ਗਲੋਬਲ ਵਾਰਮਿੰਗ ਤੋਂ ਬਚਾਉਣਾ ਹੈ ਤਾਂ ਰੁੱਖ ਲਾਣੇ ਅਤਿਅੰਤ ਜ਼ਰੂਰੀ ਹਨ। ਉਹਨਾਂ ਆਖਿਆ ਕਿ ਇਹੀ ਉਪਦੇਸ਼ ਸਾਨੂੰ ਗੁਰਬਾਣੀ ਵਿੱਚ ਵੀ ਮਿਲਦਾ ਹੈ। ਇਸ ਮੌਕੇ ਸਭ ਨੂੰ ਸਵੱਛ ਜਲ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਸੁਖਜਿੰਦਰ ਸਿੰਘ ਭਿੰਡਰ, ਚਰਨਜੀਤ ਸਿੰਘ ਭਿੰਡਰ, ਸਮਾਜ ਸੇਵਕ ਨੌਜਵਾਨ ਆਗੂ ਵਿੱਕੀ ਸ਼ਰਮਾ, ਰਾਜੇਸ਼, ਲਾਲੀ ਭਾਜੀ, ਗੁਰਸਿਮਰਤ ਸਿੰਘ, ਬਲਦੇਵ ਸਿੰਘ, ਸੈਫ ਅਲੀ ਖਾਨ, ਹਰਫਤਿਹ ਸਿੰਘ ਚਾਹਲ ਆਦਿ ਨੇ ਤਪਦੀ ਧੁੱਪ ਵਿੱਚ ਬੂਟੇ ਵੰਡ ਕੇ ਪੁੰਨ ਦਾ ਕਾਰਜ ਕੀਤਾ।
ਪਹਿਲਾਂ ਤੇ ਪੰਜਾਬੀ ਫੋਕਸ ਦਾ ਬਹੁਤ ਬਹੁਤ ਧੰਨਵਾਦ ਦਿਆਲ ਜੀ ਦਾ, ਜੋ ਕਿ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਹਰ ਗਤੀਵਿਧੀ ਨੂੰ ਆਪਣੇ ਸੋਸ਼ਲ ਮੀਡੀਆ ਰਾਹੀਂ ਸਮਾਜ ਦੇ ਵਿੱਚ ਔਰ ਸਮਾਜ ਨੂੰ ਇਸ ਬਾਰੇ ਸੇਧ ਦਿੰਦੇ ਨੇ। ਦਿਆਲ ਜੀ, ਆਪ ਜੀ ਨੂੰ ਇਹੋ ਦੱਸਣਾ ਚਾਹੁੰਦੇ ਹਾਂ ਕਿ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਪਜੀ ਸਾਹਿਬ ਦੇ ਵਿੱਚ ਸਮਝਾਇਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਇਹ ਕੁਦਰਤ ਵਿੱਚ ਕਾਦਰ ਵਸਦਾ ਹੈ। ਅਸੀਂ ਕੁਦਰਤ ਤੋਂ ਜਿੰਨਾ ਵੀ ਦੂਰ ਹੋਈ ਜਾ ਰਹੇ ਹਾਂ, ਤਾਂ ਹੀ ਬਿਮਾਰੀਆਂ ਨਾਲ ਜੂਝ ਰਹੇ ਹਾਂ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆ ਰਿਹਾ। ਮਹਾਰਾਜ ਵੱਲੋਂ ਹੁਕਮ ਹੋਇਆ, ਦਾਸਰਿਆਂ ਨੂੰ ਸੇਵਾ ਲੱਗੀ ਤੇ ਮਨ ਦੇ ਵਿੱਚ ਖਿਆਲ ਆਇਆ ਕਿਉਂ ਨਾ ਇਸ ਵਾਰ ਛਬੀਲ ਬੂਟਿਆਂ ਦੀ ਲਾਈ ਜਾਵੇ। ਸੋ ਵਾਤਾਵਰਨ ਨੂੰ ਸਵੱਛ ਰੱਖਣ ਦੇ ਲਈ, ਸਮਾਜਿਕ ਤੌਰ ਤੇ ਜਾਗਰੂਕਤਾ ਪੈਦਾ ਕਰਨ ਦੇ ਲਈ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ। ਅੱਜ ਬੂਟਿਆਂ ਦਾ ਲੰਗਰ ਲੱਗਾ, ਸਾਰੀ ਸੰਗਤ ਨੇ ਪੂਰਾ ਸਹਿਯੋਗ ਦਿੱਤਾ, ਰਲ ਮਿਲ ਕੇ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ। ਅਸੀਂ ਜਦੋਂ ਤੋਂ ਬੂਟਿਆਂ ਦੀ ਜੋ ਸੇਵਾ ਸ਼ੁਰੂ ਕੀਤੀ ਹੈ, ਮੈਂ ਕਿਹਾ ਮਾਈ ਭਾਈ ਵੱਧ ਚੜ੍ਹ ਕੇ ਇਸ ਤਰ੍ਹਾਂ ਝੂਮ ਬਣ ਕੇ ਆਏ ਨੇ। ਇਸ ਤਰ੍ਹਾਂ ਹੋਇਆ ਜਿਸ ਤਰ੍ਹਾਂ ਪ੍ਰਮਾਤਮਾ ਦੇ ਨਾਲ ਅਸੀਂ ਜੁੜੇ ਹਾਂ, ਕਿਉਂਕਿ ਪ੍ਰਕਿਰਤੀ ਦੇ ਵਿੱਚੋਂ ਹੀ ਇਨਸਾਨ ਦੀ ਉਪਜ ਹੋਈ ਹੈ। ਪ੍ਰਕਿਰਤੀ ਹੀ ਸਾਨੂੰ ਜੀਵਨ ਦੇ ਰਹੀ ਹੈ, ਪ੍ਰਕਿਰਤੀ ਤੋਂ ਹੀ ਜਲ ਵਰਸ ਰਿਹਾ ਹੈ, ਪ੍ਰਕਿਰਤੀ ਦੇ ਨਾਲ ਹੀ ਸਾਡੇ ਸਾਹ ਪ੍ਰਾਣ ਚੱਲ ਰਹੇ ਨੇ। ਇਸੇ ਲਈ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿ ਦੇਹੀ ਮਾਟੀ ਬੋਲੇ ਪਵਨ, ਪੌਣ ਤੋਂ ਬਿਨਾਂ ਸਰੀਰ ਨਹੀਂ, ਪੌਣ ਜਿਹੜਾ ਸਾਨੂੰ ਦਰਖਤ ਹੀ ਦਿੰਦੇ ਨੇ। ਜਿਉਂ-ਜਿਉਂ ਅਸੀਂ ਦਰਖਤ ਵੱਢ ਦਿੱਤੇ, ਅਸੀਂ ਸਮਾਜ ਨੂੰ ਬਿਮਾਰੀਆਂ ਵਿੱਚ ਝੋਕ ਦਿੱਤਾ।
ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਹੈ ਕਿ ਵੱਧ ਤੋਂ ਵੱਧ ਦਰਖਤ ਲਾ ਕੇ ਵਾਤਾਵਰਨ ਨੂੰ ਸ਼ੁੱਧ ਕਰਨ?
ਅਸੀਂ ਹੱਥ ਜੋੜ ਕੇ ਅਪੀਲ ਕਰਾਂਗੇ ਸਾਰਿਆਂ ਨੂੰ ਕਿ ਹਰ ਮਾਈ ਭਾਈ ਸਿਰਫ ਇੱਕ ਇੱਕ ਬੂਟਾ ਵੀ ਲਾਵੇ ਤੇ ਕਰੋੜਾਂ ਅਰਬਾਂ ਬੂਟੇ ਲੱਗ ਜਾਣੇ ਨੇ। ਕਰੋੜਾਂ ਅਰਬਾਂ ਬੂਟੇ ਲੱਗਣ ਨਾਲ ਸਾਹ ਦੀਆਂ ਬਿਮਾਰੀਆਂ ਤੇ ਸਾਰੀਆਂ ਖਤਮ। ਸਾਰਿਆਂ ਨੂੰ ਪੁਰਜ਼ੋਰ ਇਹ ਅਪੀਲ ਹੈ। ਧੰਨਵਾਦ ਜੀ।